ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਜੋ ਵਿਵਾਦ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋਮਜਾਰੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜੋ ਪੰਜਾਬ ਪ੍ਰਧਾਨ ਹਨ, ਉਹਨਾਂ ਨੂੰ ਕਿਸੇ ਅਣਜਾਣ ਵਿਅਕਤੀ ਨੇ ਫੋਨ ਦੇ ਉੱਪਰ ਜਿਹੜਾ ਜਾਨੋਂ ਮਾਰਨ ਦੀਆਂ ਧਮਕੀਆਂ ਅਤੇ ਜਿਹੜਾ ਜਾਤੀ ਸੂਚਕ ਸ਼ਬਦ ਬੋਲੇ ਸੀਗੇ, ਉਸ ਨੂੰ ਲੈ ਕੇ ਜਿਹੜਾ ਆ ਥਾਣਾ ਬਹਿਰਾਮ ਦੇ ਥਾਣੇ ਵਿੱਚ ਇਕੱਠੇ ਹੋਏ ਅਤੇ ਜਿਹੜਾ ਇੱਕ ਨੈਸ਼ਨਲ ਹਾਈਵੇ ਬੰਦ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਸੀ। ਸੋ ਸੰਤਾਂ ਦੇ ਡੇਰੇ ਵੀ ਜਿਹੜਾ ਬੜੀ ਵੱਡੀ ਮਾਤਰਾ ਦੇ ਉੱਪਰ ਜਿਹੜਾ ਲੋਕਾਂ ਦਾ ਇਕੱਠ ਵੀ ਹੋਇਆ ਅਤੇ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਅਤੇ ਸਮੂਹ ਜਿਹੜੀਆਂ ਰਵਿਦਾਸੀਆ ਸਮਾਜ, ਵਾਲਮੀਕ ਸਮਾਜ ਜਥੇਬੰਦੀਆਂ, ਬਾਬਾ ਸਾਹਿਬ ਅੰਬੇਦਕਰ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਅਤੇ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਜਿਹੜੀ ਇਲੈਕਸ਼ਨ ਆ ਇੱਕ ਤਰੀਕ ਨੂੰ, ਇਲੈਕਸ਼ਨ ਤੋਂ ਬਾਅਦ ਜਿਹੜਾ ਦੋ ਤਰੀਕ ਨੂੰ ਅਸੀਂ ਪਰਚਾ ਜਿਹੜਾ ਉਹ ਦਰਜ ਕਰ ਦਾਂਗੇ। ਸੋ ਅੱਜ ਥਾਣਾ ਬਹਿਰਾਮ ਦੇ ਵਿੱਚ ਸਾਰੇ ਸਾਥੀ ਇਕੱਠੇ ਹੋਏ ਆ। ਸੋ ਜਿਹੜੀ ਐਫ I R the copy ਆ, ਜੋ ਪ੍ਰਸ਼ਾਸਨ ਨੇ ਕਿਹਾ ਸੀ ਵੀ ਦੋ ਤਰੀਕ ਨੂੰ ਦੇ ਦਾਂਗੇ, ਸੈਂਤੀ ਨੰਬਰ ਐਫ I R ਜੋ ਦੋ ਸੌ ਪਚਾਨਵੇਂ ਐਸ ਸੀ ਐਕਟ ਤੇ ਪੰਜ ਸੌ ਛੇ ਦੀ ਧਾਰਾ ਜਿਹੜੀ ਆ, ਉਸ ਵਿਅਕਤੀ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ। ਸੋ ਅਸੀਂ ਜਿਹੜਾ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਜਿਹੜਾ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਨੇ ਜਾਤੀ ਤੋਂ ਸ਼ਬਦ ਬੋਲੇ ਆ ਅਤੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਉਹਨਾਂ ਨੂੰ ਅਰੈਸਟ ਕਰਕੇ ਇਹ ਪਤਾ ਕਰਾ ਸਕੀਏ ਵੀ ਉਹਦੇ ਪਿੱਛੇ ਜਿਹੜੀ ਆ ਕਿਸ ਬੰਦੇ ਦੀ ਜਿਹੜੀ ਸਾਜ਼ਿਸ਼ ਆ। ਸਾਰੇ ਤਹਿ ਤੱਕ ਜਾ ਕੇ ਜਿਹੜਾ ਵੱਡੀ ਜਿਹੜੇ ਪਿੱਛੇ ਦੇ ਵੀ ਹੋਰ ਵੀ ਜਿਹੜੇ ਬੰਦੇ ਆ, ਉਹਨਾਂ ਦਾ ਨਾਮ ਵੀ ਇਸ ਪਰਚੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਜਾਵੇ। ਸੋ ਮੈਂ ਜਿੰਨੇ ਸਾਥੀਆਂ ਨੇ ਸੰਘਰਸ਼ ਵਿੱਚ ਡੇਰੇ ਭਰੋਮਜਾਰੇ ਸਾਰੇ ਸਾਥੀ ਇਕੱਠੇ ਹੋਏ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਦਾਂ ਹੀ ਆਪਾਂ ਰਲ ਮਿਲ ਕੇ ਜਿਹੜਾ ਆ ਸੰਤਾਂ ਦੇ ਸਨਮਾਨ 'ਚ, ਆਪਣੇ ਸਮਾਜ ਦੇ ਸਨਮਾਨ 'ਚ ਅਤੇ ਜਿਹੜਾ ਕਿਹੜਾ ਵੀ ਕਿਤੇ ਸਾਡੇ ਰਹਿਬਰਾਂ ਦੇ ਉੱਪਰ ਟੀਕਾ ਟਿੱਪਣੀ ਕਰੂੰਗਾ, ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਦਾਂ ਹੀ ਮੂੰਹ ਤੋੜ ਜਵਾਬ ਦੂੰਗੀਆਂ ਸਾਰਿਆਂ ਨੂੰ। ਇੱਥੇ ਅੱਜ ਥਾਣੇ ਬਹਿਰਾਮ ਦੇ ਵਿੱਚ ਐਫ I R ਲੈ ਲਈ ਆ। ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।